ਹਲਕਾ ਘਨੌਰ ਅਧੀਨ ਪੈਂਦੇ ਪਿੰਡ ਬਾਸਮਾ ਵਿਖੇ ਸਟੇਲਰ ਇੰਟਰਨੈਸ਼ਨਲ ਸਕੂਲ ਵਿਖੇ ਖੇਡ ਮੁਕਾਬਲੇ ਕਰਵਾਏ ਗਏ। ਇਹ ਖੇਡ ਮੁਕਾਬਲੇ ਸਕੂਲ ਦੇ ਪ੍ਰਿੰਸੀਪਲ ਸਵਰਨ ਸ਼ਰਮਾ ਦੀ ਅਗਵਾਈ ਵਿੱਚ ਕਰਵਾਏ ਗਏ, ਜਿੱਥੇ ਪਹਿਲੇ ਅਤੇ ਦੂਜੇ, ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਇਨਾਮ ਦਿੱਤਾ ਗਿਆ ਅਤੇ ਬਾਕੀ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਗਿਆ। ਬਨੂੜ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਟੈਲਰ ਇੰਟਰਨੈਸ਼ਨਲ ਸਕੂਲ ਬਾਸਮਾ ਵਿੱਚ ਸਪੋਰਟਸ ਮੀਟ ਕੀਤੀ ਗਈ ਹੈ। ਸਾਡੇ ਸਕੂਲ ਦੇ ਬੱਚੇ ਬਹੁਤ ਹੀ ਐਨਰਜੈਟਿਕ ਹੈਗੇ ਆ ਤੇ ਸਟਾਫ ਮੈਂਬਰਸ ਵੀ ਬਹੁਤ ਜ਼ਿਆਦਾ ਹਾਰਡ ਵਰਕ ਕਰ ਰਹੇ ਆ। ਉਹ ਸਾਡੇ ਆਲੇ ਦੁਆਲੇ ਜਿਹੜੇ ਵੀ ਪਿੰਡ ਹੈਗੇ, ਉਹਨਾਂ ਦੇ ਬੱਚਿਆਂ ਨੂੰ ਬਹੁਤ ਉੱਪਰ ਲੈ ਕੇ ਆਉਣਾ ਚਾਹੁੰਦੇ ਨੇ ਤੇ ਉਹਨਾਂ ਦੇ ਨਾਲ ਉਹ ਮਿਲ ਜੁਲ ਕੇ ਇਨ ਬੱਚਿਆਂ ਨੂੰ ਅੱਜ ਖੇਡਾਂ ਪ੍ਰਤੀਯੋਗਿਤਾ ਕਰਵਾਈਆਂ ਗਈਆਂ। मैं अपने आसपास के जितने भी गांव हैं, उनके सरपंच साहिबान, मेंबरान्स और बच्चों के जितने भी पेरेंट्स हैं, उनके सभी फैमिली मेंबर से एक रिक्वेस्ट करूंगी कि आप अपने बच्चों को खेल कूद प्रतियोगिता में आगे लेकर आइए। पढ़ाई के साथ साथ हमारे बच्चों के लिए खेल कूद प्रतियोगिताएं बहुत ज़रूरी है। जितना बच्चे अपनी एनर्जी को खेलों के बीच में यूटिलाइज करेंगे, उससे बच्चों की बहुत ज़्यादा उनके अंदर एक पॉजिटिव वाइब्स आएगी। और जहाँ तक हमारे पंजाब का सवाल है, देखिए, पंजाब अपने आप में एक न्यारा है। एक पंजाब है जहाँ पर खान पीन, रहन सहन, लियाकत ਤੇ ਆਵਾ ਭਗਤ बहुत ही ज़्यादा की जाती है। हर जगह आप देख सकते हैं कि बच्चे और उनके पेरेंट्स, कहीं पे भी कोई दिक्कत आती है तो वो सबसे आगे आकर सबकी हेल्प करते हैं। ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡ ਕੂਦਾਂ 'ਚ ਅੱਗੇ ਲੈ ਕੇ ਆਓ ਤੇ ਸਾਡਾ ਸਹਿਯੋਗ ਦਿਓ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ ਜੀ। ਮੈਂ ਜਸਪ੍ਰੀਤ ਕੌਰ, ਪੰਜਾਬੀ ਅਧਿਆਪਕ, ਸਟੈਲਰ ਇੰਟਰਨੈਸ਼ਨਲ ਸਕੂਲ ਬਾਸਮਾ। ਮੈਨੂੰ ਅੱਜ ਇਹ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਪ੍ਰਿੰਸੀਪਲ ਸਵਰਨ ਸ਼ਰਮਾ ਜੀ ਦੇ ਯਤਨਾਂ ਸਦਕਾ ਅੱਜ ਸਾਡੇ ਸਕੂਲ ਵਿੱਚ ਖੇਡ ਸਮਾਰੋਹ ਕਰਾਇਆ ਗਿਆ। ਖੇਡਾਂ ਵਿਦਿਆਰਥੀਆਂ ਦੇ ਜੀਵਨ 'ਚ ਉਨੀਆਂ ਹੀ ਜ਼ਰੂਰੀ ਹੈ ਜਿੰਨਾ ਕਿ ਉਹਨਾਂ ਲਈ ਵਿੱਦਿਅਕ ਵਿਸ਼ਿਆਂ ਦੀ ਸਿੱਖਿਆ, ਕਿਉਂਕਿ ਅੱਜ ਜਿਹੜਾ ਪੰਜਾਬ ਹੈ, ਪੰਜਾਬ ਕੀ ਪੂਰਾ ਸਮਾਜ ਹੀ ਨਸ਼ਿਆਂ ਦੇ ਕੋਹੜ 'ਚ, ਜਕੜ 'ਚ ਆ ਚੁੱਕਿਆ ਹੈ ਤੇ ਨਸ਼ਿਆਂ ਤੋਂ ਬਚਾਅ ਲਈ ਬੱਚਿਆਂ 'ਚ ਖੇਡਾਂ ਪ੍ਰਤੀ ਜਨੂੰਨ ਪੈਦਾ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਸਾਡੇ ਇੱਕ ਕਹਾਵਤ ਵੀ ਹੈ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਅੱਖਾਂ ਨਾਲ ਅਸੀਂ ਜਹਾਨ ਨੂੰ ਦੇਖ ਸਕਦੇ ਹਾਂ। ਅੱਖਾਂ, ਦੰਦ, ਪੂਰੀ ਸਰੀਰਕ ਸਿਹਤ ਹੀ ਪ੍ਰਮਾਤਮਾ ਵੱਲੋਂ ਦਿੱਤੀ ਗਈ ਇੱਕ ਅਨੋਖੀ, ਇੱਕ ਅਦਭੁਤ, ਅਨਮੋਲ ਨਿਆਮਤ ਹੈ ਤੇ ਇਹਨੂੰ ਤੰਦਰੁਸਤ ਰੱਖਣਾ ਸਾਡਾ ਫਰਜ਼ ਹੈ। ਇਸੇ ਵਿਚਾਰ ਨੂੰ ਮੁੱਖ ਰੱਖਦੇ ਹੋਏ ਫਸਟ ਕਲਾਸ ਤੋਂ ਲੈ ਕੇ 10th class ਤੱਕ ਸਾਡੇ ਸਕੂਲ 'ਚ ਖੇਡਾਂ ਕਰਵਾਈਆਂ ਗਈਆਂ। ਵੱਖ-ਵੱਖ ਖੇਡਾਂ ਦਾ ਆਯੋਜਨ ਕੀਤਾ ਗਿਆ, ਜਿਸ 'ਚ ਕੁਝ ਸੱਭਿਆਚਾਰਕ ਮੁਕਾਬਲੇ, ਜਿਵੇਂ ਕਿ ਪੰਜਾਬ ਦਾ ਪ੍ਰਸਿੱਧ ਨਾਚ ਭੰਗੜਾ ਅਤੇ ਕੁੜੀਆਂ ਦਾ ਗਿੱਧਾ ਵੀ ਕਰਵਾਇਆ ਗਿਆ, ਜਿਸ ਨਾਲ ਕਿ ਵਿਦਿਆਰਥੀਆਂ ਦੇ ਮਾਨਸਿਕ ਤੇ ਸਰੀਰਕ ਜਿਹੜੀ ਦੋਨੋਂ ਹੀ ਗਤੀਵਿਧੀਆਂ ਹੈ, ਉਹ ਰੱਖੀਆਂ ਗਈਆਂ, ਤਾਂ ਕਿ ਵਿਦਿਆਰਥੀ ਮਾਨਸਿਕ ਔਰ ਸਰੀਰਕ ਤੌਰ ਤੇ ਪ੍ਰਫੁੱਲਤ ਹੋ ਸਕਣ, ਵਧਣ ਫੁੱਲਣ। ਅਸੀਂ ਪ੍ਰਿੰਸੀਪਲ ਮੈਮ ਦਾ ਧੰਨਵਾਦ ਕਰਦੇ ਹਾਂ ਇਹੋ ਜਿਹੇ ਸਮਾਰੋਹ ਸਕੂਲ 'ਚ ਕਰਵਾਉਣ ਲਈ ਤੇ ਅਸੀਂ ਉਹਨਾਂ ਨੂੰ ਉਮੀਦ ਕਰਦੇ ਹਾਂ ਕਿ ਅੱਗੇ ਵੀ ਅਸੀਂ ਵਧੀਆ ਤੋਂ ਵਧੀਆ ਇਹੋ ਜਿਹੇ ਪ੍ਰੋਗਰਾਮ ਰੱਖ ਕੇ ਵਿਦਿਆਰਥੀਆਂ ਦਾ ਮਨੋਬਲ ਅਤੇ ਵਧਾਵਾਂਗੇ ਅਤੇ ਸਰੀਰਕ ਸਿਹਤ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਾਂਗੇ। ਧੰਨਵਾਦ।